ਖੁਸ਼ੀਆਂ ਪਰਤੀਆਂ ਘਰ ਦੇ ਵਿੱਚ, ਲੰਮੇ ਸਮੇਂ ਤੋਂ ਜਿਹੜਾ ਮਤਲਬ ਸੰਤਾਪ ਹੰਢਾ ਰਿਹਾ ਸੀ ਮਾਂ ਪਿਓ ਜਿਹੜਾ, ਤੁਸੀਂ ਅੱਜ ਖੁਸ਼ੀ ਚੋਂ ਕੀ ਕਹਿਣਾ ਚਾਹੋਗੇ?
ਬਿਲਕੁਲ ਬੇਟਾ, ਅਕਾਲ ਪੁਰਖ ਨੇ ਔਰ ਸੰਸਾਰ ਭਰ ਵਿੱਚ ਪੁੱਤ ਨੂੰ ਪਿਆਰ ਕਰਨ ਵਾਲੇ ਸੰਗਤ ਨੇ ਸਾਰਿਆਂ ਦੀਆਂ ਦੁਆਵਾਂ ਸੀਗੀਆਂ ਪਿਛਲੇ 1.5-2 ਸਾਲ ਤੋਂ, ਜਦੋਂ ਦਾ ਵੀ ਸ਼ੁਭਦੀਪ ਇਸ ਦੁਨੀਆ ਤੋਂ ਗਿਆ ਹੈ, ਉਦੋਂ ਦਾ ਇਹ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੇ ਸਹਿਯੋਗ ਵੀ ਬਹੁਤ ਦਿੱਤਾ ਤੇ ਸਾਰਿਆਂ ਦੀਆਂ ਅਰਦਾਸਾਂ ਨੂੰ ਕਬੂਲ ਕਰਦੇ ਹੋਏ ਅਕਾਲ ਪੁਰਖ ਨੇ, ਵਾਹਿਗੁਰੂ ਨੇ ਮਿਹਰ ਕਰਦੇ ਹੋਏ ਅੱਜ ਫੇਰ ਤੋਂ ਪੁੱਤਰ ਦੀ ਦਾਤ ਦਿੱਤੀ ਹੈ। ਤਾਂ ਪੁਰਾਣੇ ਜ਼ਖਮਾਂ ਦੇ ਉੱਤੇ ਮਲ੍ਹਮ ਤਾਂ ਜ਼ਰੂਰ ਲੱਗੀ ਹੈ। ਤਾਂ ਮੈਂ ਸਾਰੇ ਦੁਨੀਆ ਭਰ ਦੇ ਵਿੱਚ ਬੇਟੇ ਨੂੰ ਪਿਆਰ ਕਰਨ ਵਾਲੀ ਸੰਗਤ ਦਾ, ਪਰਮਾਤਮਾ ਦਾ, ਸਭ ਦਾ ਧੰਨਵਾਦ ਕਰਦਾ।
ਇੱਕ ਪਾਸੇ ਸਿੱਧੂ ਨੂੰ ਚਾਹਣ ਵਾਲੇ ਤੇ ਅੱਜ ਛੋਟੇ ਸਿੱਧੂ ਨੂੰ ਵੀ ਚਾਹਣ ਵਾਲੇ ਉਹੀ ਪਿਆਰ ਦਿਖਾ ਰਹੇ ਆ ਜਿਹੜਾ ਸੋਸ਼ਲ।
ਬਿਲਕੁਲ ਬਿਲਕੁਲ, ਉਹਨਾਂ ਨੂੰ ਸਾਰਿਆਂ ਨੂੰ ਹੀ ਇਹ ਲੱਗਦਾ ਵੀ ਉਹ ਉਹਨਾਂ ਦੇ ਭਰਾ ਦਾ ਰੂਪ ਹੀ ਹੈ, ਸਿੱਧੂ ਦਾ ਰੂਪ ਹੀ ਹੈ। ਔਰ ਅਸੀਂ ਵੀ ਇਸੇ ਤਰ੍ਹਾਂ ਹੀ ਮਹਿਸੂਸ ਕਰ ਰਹੇ ਹਾਂ ਵੀ ਸਾਨੂੰ ਪਰਮਾਤਮਾ ਨੇ ਜਿੱਦਾਂ ਦਾ ਭੈਣ ਜਸਵਿੰਦਰ ਨੇ ਗਾਣਾ ਵੀ ਗਾਇਆ ਸੀਗਾ, ਵੱਡੇ ਪੈਰੀਂ ਗਿਆ, ਸ਼ਾਇਦ ਪਰਮਾਤਮਾ ਨੇ ਛੋਟੇ ਪੈਰੀਂ ਸਾਨੂੰ ਵਾਪਸ ਕੀਤਾ। ਤਾਂ ਉਸ ਅਕਾਲ ਪੁਰਖ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸੀ ਫੈਨਸ ਵੀ ਪਰਿਵਾਰ ਕੁਝ ਬੋਲੂ, ਅੱਜ ਪੋਸਟ ਸਾਂਝੀ ਕੀਤੀ ਆ, ਫੈਨਸ ਨੂੰ ਕੀ ਕਹਿਣਾ ਚਾਹੋਗੇ ਸਿੱਧੂ?
ਅੱਜ ਕਿ
ਬਿਲਕੁਲ ਦੇਖੋ, ਉਹਦੇ ਚਾਹਣ ਵਾਲਿਆਂ 'ਚ ਤਾਂ ਸ਼ੁਰੂ ਤੋਂ ਹੀ ਬੜੀ ਉਤਸੁਕਤਾ ਸੀ। ਮੇਰੇ ਖਿਆਲ ਹੈ 24-25 ਲੱਖ ਬੰਦਾ ਘਰੇ ਆ ਗਿਆ ਹੋਊਗਾ ਸੰਗਤ ਦੇ ਰੂਪ ਦੇ ਵਿੱਚ ਅਫਸੋਸ ਪ੍ਰਗਟ ਕਰਨ ਦੇ ਲਈ। ਸਾਰਿਆਂ ਦੀ ਦਿਲੀ ਇੱਛਾ ਇਹੀ ਸੀ ਵੀ ਉਹ ਵਾਪਸ ਆਵੇ, ਹੈ ਨਾ। ਤਾਂ ਕਹਿੰਦੇ ਨੇ ਵੀ ਜਦੋਂ ਇੰਨੀਆਂ ਦੁਆਵਾਂ ਹੁੰਦੀਆਂ ਨੇ ਸੰਗਤ ਦੀ ਤਾਂ ਪਰਮਾਤਮਾ ਵੀ ਨਹੀਂ ਮੋੜਦਾ, ਤਾਂ ਸ਼ਾਇਦ ਉਹ ਮਾਲਕ ਦੇ ਦਰ 'ਤੇ ਕਬੂਲ ਹੋਈਆਂ ਤਾਂ ਆਪਾਂ ਫੇਰ ਤੋਂ ਆਏ। ਨੰਬਰ 2 'ਤੇ ਇਹਦੇ ਨਾਲ ਇੱਕ ਇਹਨਾਂ ਦਰਿੰਦਿਆਂ ਨੂੰ ਵੀ ਇੱਕ ਸਬਕ ਮਿਲਣਾ ਚਾਹੀਦਾ। ਇਸ ਦੇ ਵਿੱਚ ਉਹਨਾਂ ਨੇ ਕਿੰਨਾ ਕਰੋੜਾਂ ਲੋਕਾਂ ਦੇ ਹਿਰਦੇ ਵਲੂੰਧਰੇ ਨੇ ਇੱਕ ਥੋੜ੍ਹੀ ਜਿਹੀ ਚੰਦ ਪੈਸਿਆਂ ਦੀ ਖਾਤਰ। ਮੈਂ ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਮਾਲਕ ਉਹਨਾਂ ਨੂੰ ਸੁਮੱਤ ਬਖਸ਼ੇ ਵੀ ਤੁਸੀਂ ਪੈਸਾ ਇੰਨਾ ਇੰਪੋਰਟੈਂਟ ਨਹੀਂ ਹੈ, ਪੈਸਾ ਇਨਸਾਨ ਲਈ ਬਣਿਆ ਹੈ। ਜੇ ਤੂੰ ਇਨਸਾਨੀਅਤ ਨੂੰ ਪੈਸੇ ਲਈ ਕੁਰਬਾਨ ਕਰਨ ਲੱਗ ਜਾਓਗੇ ਤਾਂ ਤੁਹਾਡਾ ਇਹ ਕੋਈ ਵਧੀਆ ਰੁਝਾਨ ਨਹੀਂ ਹੈ। ਦੇਖੋ ਸੰਸਾਰ ਦੀਆਂ ਦੁਆਵਾਂ ਦੇਖੋ, ਅੱਜ ਤੁਹਾਨੂੰ ਲਾਹਨਤਾਂ ਪਾ ਰਿਹਾ ਉਹ ਲੋਕ ਜਿਨ੍ਹਾਂ ਨੇ ਅੱਜ ਕਿੰਨੀ ਖੁਸ਼ੀ ਉਹ ਬੱਚੇ ਦੀ ਵਾਪਸੀ ਦੇ ਉੱਤੇ ਕੀਤੀ ਹੈ। ਤੇ ਮੇਰਾ ਸਿਰ ਝੁਕਦਾ ਸਾਰਿਆਂ ਦੇ ਅੱਗੇ, ਉਸ ਪਰਮਾਤਮਾ ਦੇ ਅੱਗੇ ਜਿਨ੍ਹਾਂ ਦੀਆਂ ਦੁਆਵਾਂ, ਜਿਨ੍ਹਾਂ ਦੀ ਰਹਿਮਤ ਦੇ ਨਾਲ ਮੈਂ ਦੁਬਾਰਾ ਫਿਰ ਵਸਦਿਆਂ ਦੇ ਵਿੱਚ ਮੈਨੂੰ ਖੜ੍ਹਾ ਕੀਤਾ ਪਰਮਾਤਮਾ ਨੇ। ਕੋਟਨ ਕੋਟ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ।
ਜਿਸ ਤਰ੍ਹਾਂ ਤੁਹਾਡੀਆਂ ਗਮੀਆਂ ਨੂੰ ਰੱਬ ਨੇ ਅੱਜ ਪ੍ਰਮਾਤਮਾ ਨੇ ਖੁਸ਼ੀਆਂ 'ਚ ਤਬਦੀਲ ਕੀਤਾ ਹੈ, ਤੁਹਾਨੂੰ ਵਧਾਈਆਂ ਦੇਣ ਵਾਲੇ ਇੱਥੇ ਵੀ ਆ ਰਹੇ ਨੇ, ਘਰ ਵੀ ਬਹੁਤ ਰੌਣਕਾਂ ਲੱਗ ਰਹੀਆਂ ਨੇ, ਗਾਣੇ ਬਾਣੇ ਵੱਜ ਰਹੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਦੇਖੋ ਜੀ, ਆਪਣੀਆਂ ਆਪਣੀਆਂ ਭਾਵਨਾਵਾਂ ਨੇ, ਜਿਸ ਤਰ੍ਹਾਂ ਵੀ ਕਿਸੇ ਨੂੰ ਚੰਗਾ ਲੱਗਦਾ ਉਹ ਉਸ ਤਰ੍ਹਾਂ ਵਿਅਕਤ ਕਰ ਰਿਹਾ ਹੈ ਨਾ। ਮੈਂ ਤਾਂ ਇੱਥੇ ਹਲੇ ਜਦ ਤੱਕ ਹਸਪੀਟਲ 'ਚ ਛੁੱਟੀ ਨਹੀਂ ਮਿਲਦੀ ਹੈ ਨਾ, ਮੈਂ ਥੋੜ੍ਹੇ ਬਹੁਤ ਰਿਸ਼ਤੇਦਾਰ ਹੈ ਨਾ ਜਿੰਨੇ ਕਿ ਇੱਥੇ ਸਵੇਰ ਦੇ ਇੱਥੇ ਵੀ ਤਾਂਤਾ ਲੱਗਿਆ ਹੋਇਆ, ਤਾਂ ਮੈਂ ਤਾਂ ਜਾ ਨਹੀਂ ਸਕਿਆ, ਪਰੰਤੂ ਜਿਵੇਂ ਵੀ ਮੈਂ ਸੋਸ਼ਲ ਮੀਡੀਆ 'ਤੇ ਵੇਖ ਰਿਹਾ ਉੱਥੇ ਵੀ ਉਹ ਮੁੰਡੇ ਆਪੋ ਆਪਣੇ ਤਰੀਕੇ ਦੇ ਨਾਲ ਖੁਸ਼ੀ ਪ੍ਰਗਟ ਕਰ ਰਹੇ ਨੇ। ਮੈਂ ਸਭ ਨੂੰ ਅਪੀਲ ਕਰਦਾ ਵੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਸ ਉਹਨਾਂ ਦੀ ਮਨ ਭਾਵਨਾ ਜਿੱਦਾਂ ਉਹਨੂੰ ਚੰਗਾ ਲੱਗਦਾ ਉੱਦਾਂ ਕਰੇ।
ਇੱਕ ਬਾਪੂ ਜੀ, ਸੋਸ਼ਲ ਮੀਡੀਆ ਦੇ ਉੱਪਰ ਕਈ ਦਿਨ ਤੋਂ ਆਪਾਂ ਦੇਖ ਰਹੇ ਹਾਂ ਕਿ ਫੇਕ ਬਹੁਤ ਕੁਝ ਚਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ? ਗਲਤ ਮਲਤ ਚੀਜ਼ਾਂ ਤੋੜ ਮਰੋੜ ਕੇ ਜਿਹੜੀ ਕਰੀ ਜਾ ਰਹੀ।
ਮੈਂ ਹਾਂ ਤੁਹਾਡੇ ਮਾਧਿਅਮ ਦੇ ਨਾਲ ਹੈ ਨਾ, ਮੈਂ ਤਾਂ ਪਹਿਲੀ ਗੱਲ ਤਾਂ ਉਹਨੂੰ ਮੈਂ ਪੱਤਰਕਾਰ ਮੰਨਦਾ ਹੀ ਨਹੀਂ ਹੈ, ਕਿਉਂਕਿ ਜਿਹੜਾ ਬੰਦਾ ਜਰਨਲਿਜ਼ਮ ਦੇ ਨਾਲ ਦੀ ਸਮਝ ਰੱਖਦਾ ਹੈ ਉਹ ਕਦੇ ਵੀ ਕੋਈ ਅਫਵਾਹ ਜਾਂ ਕੋਈ ਸਮਾਜ ਨੂੰ ਅਸਥਿਰ ਕਰਨ ਵਾਲੀਆਂ ਗੱਲਾਂ ਕਦੇ ਨਹੀਂ ਕਰਦਾ ਹੈ ਨਾ। ਕਿਉਂਕਿ ਮੈਂ ਇੱਕ ਪੀੜਤ ਵਿਅਕਤੀ ਸੀ, ਉਹਨਾਂ ਨੂੰ ਇਹੋ ਜਿਹੀਆਂ ਖਬਰਾਂ ਲਾ ਕੇ ਮਾਤਾ ਚਰਨ ਕੌਰ ਦਾ ਦੇਹਾਂਤ ਹੋ ਗਿਆ, ਹੁਣ ਉਸਨੂੰ ਜੇਲ੍ਹ ਹੋਵੇਗੀ, ਇਹ ਜਿਹੀਆਂ ਖਬਰਾਂ ਦਾ ਕੀ ਫਾਇਦਾ? ਚਲੋ ਲਾ ਦਿਓ ਤੁਸੀਂ ਜੋ ਕੁਦਰਤੀ ਵਤੀਰੇ। ਆਪਾਂ ਕਿਹੜਾ ਕਿਸੇ ਤੋਂ ਕੋਈ ਛੁਪਾ ਕੇ ਰੱਖਿਆ ਕਿਸੇ ਗੱਲ ਦਾ, ਠੀਕ ਹੈ। ਜਦੋਂ ਕੋਈ ਸਾਡੇ ਕੋਲ ਕੋਈ ਆਪਸ਼ਨ ਨਹੀਂ ਸੀ, ਕੀ ਕਰਦੇ ਦੱਸੋ, ਜ਼ਿੰਦਗੀ ਤਾਂ ਕੱਟਣੀ ਹੈ ਕਿਸੇ ਤਰੀਕੇ ਨਾਲ। ਪਰ ਤੁਸੀਂ ਕਦੇ ਵੀ ਕਿਸੇ ਦੁਖੀ ਬੰਦੇ ਦੀ ਪ੍ਰਾਈਵੇਸੀ ਨੂੰ ਇਸ ਤਰ੍ਹਾਂ ਨਾ ਕਰੋ। ਹਾਂ, ਦੱਸ ਦਿਓ ਵੀ ਜੋ ਸੱਚਾਈ ਹੈ ਉਨੀ ਗੱਲ ਕਰੋ ਤਾਂ ਮੇਰੇ ਖਿਆਲ ਸਭ ਨੂੰ ਚੰਗਾ ਲੱਗੂਗਾ। ਕਿਉਂਕਿ ਮੈਂ ਲੱਗਦਾ ਸੀ ਮੇਰੇ ਪੁੱਤ ਨੂੰ ਚਾਹੁਣ ਵਾਲੇ ਸੰਸਾਰ ਭਰ 'ਚ ਫੈਲੇ ਹੋਏ ਨੇ, ਕੋਈ ਕੰਮ 'ਤੇ ਆ, ਕੋਈ ਦੇਸ਼ ਪ੍ਰਦੇਸ਼ ਬੈਠਾ, ਪਰ ਉਹ ਦੁਖੀ ਹੁੰਦੇ ਸੀ ਜੀ ਉਹਦੇ ਨਾਲ। ਹੁਣ ਜੇ ਤਾਂ ਮੈਂ ਸਪਸ਼ਟੀਕਰਨ ਦਿੰਦਾ ਫਿਰ ਵੀ ਉਹਨਾਂ 'ਤੇ ਕੋਈ ਅਸਰ ਨਹੀਂ ਹੁੰਦਾ, ਫਿਰ ਉਹ ਮੇਰੇ ਸਪਸ਼ਟੀਕਰਨ ਨੂੰ ਉੱਪਰ ਹੈਡਿੰਗ ਕੁਛ ਹੋਰ, ਅੰਦਰ ਕੁਛ ਹੋਰ। ਤਾਂ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਐਂ ਨਾ ਕਰਿਆ ਕਰੋ, ਕਿਸੇ ਦੀ ਜਿੱਥੇ ਨਿੱਜਤਾ ਸਟਾਰਟ ਹੁੰਦੀ ਹੈ ਉੱਥੇ ਥੋੜ੍ਹਾ ਜਿਹਾ ਗੁਰੇਜ਼ ਕਰਿਆ ਕਰੋ, ਕਿਉਂਕਿ ਇਹ ਇੱਕ ਸੰਸਾਰ ਦਾ ਆਇਨਾ ਹੈ ਅਤੇ ਸਾਰੇ ਲੋਕ ਆਹਤ ਹੁੰਦੇ ਆ ਇਸ ਗੱਲ ਦੇ ਤੋਂ। ਤਾਂ ਮੈਂ ਤੁਹਾਡਾ ਸਾਰੀ ਪ੍ਰੈਸ ਦਾ, ਜਿੰਨੇ ਮਾਨ ਸਾਹਿਬ ਦੀ ਜਿਹੜੀ ਬੜੀ ਕ੍ਰੈਡੀਬਲ ਜਿਹੜੀ ਪ੍ਰੈਸ ਹੈ ਸਾਰੀ, ਇਹਨਾਂ ਨੇ ਸਾਰੇ ਭਰਾਵਾਂ ਨੇ ਬੜਾ ਵਧੀਆ ਸਹਿਯੋਗ ਕੀਤਾ ਹੈ। ਵੱਖ-ਵੱਖ ਜਿਹੜੇ ਗਰੁੱਪਾਂ ਦੇ ਜਿੰਨੇ ਵੀ ਪੱਤਰਕਾਰ ਨੇ, ਸਾਰਿਆਂ ਨੇ ਮੇਰੇ ਨਾਲ ਫੋਨ 'ਤੇ ਗੱਲ ਹੁੰਦੀ ਸੀ, ਬਾਕੀ ਮੈਂ ਉਹਨਾਂ ਨੂੰ ਪਤਾ ਵੀ ਸੀ ਸਾਰੀ ਗੱਲ ਦਾ, ਪਰੰਤੂ ਕਿਸੇ ਨੇ ਖਬਰ ਨਹੀਂ ਲਾਈ ਇੱਦਾਂ ਦੀ, ਕਿਉਂਕਿ ਉਹਨੂੰ ਪਤਾ ਸੀ ਕਿਉਂਕਿ ਜਦੋਂ ਗੱਲ ਹੋਣੀ ਆਪਾਂ ਸਭ ਦੇ ਸਾਹਮਣੇ ਲੈ ਆਉਣੀ ਹੈ ਅਤੇ ਖੁਸ਼ੀਆਂ ਤਾਂ ਵੰਡੇ ਤੋਂ ਵੱਧਦੀਆਂ ਨੇ, ਘਟਦੀਆਂ ਨਹੀਂ। ਤਾਂ ਸਾਰਿਆਂ ਦਾ ਧੰਨਵਾਦ।
ਤੇ ਕਿਵੇਂ ਬਾਪੂ ਜੀ?
ਅੰਕਲ, ਸੋਸ਼ਲ ਮੀਡੀਆ ਤੇ ਨਾਂ ਜਿਹੜਾ ਸਿੱਧੂ ਮੂਸੇਵਾਲਾ ਸ਼ੁਭਦੀਪ ਰੱਖੀ ਜਾਂਦੇ ਆ, ਕਮੈਂਟ ਵੀ ਕਰ ਰਹੇ ਵੀ ਨਾਮ ਸ਼ੁਭਦੀਪ ਰੱਖਿਓ ਤੁਸੀਂ, ਸੋਚਿਆ ਕੁਝ ਵੀ ਕੀ ਨਾਂ ਜਿਹੜਾ?
ਨਹੀਂ, ਕਹਿਣ ਦੀ ਲੋੜ ਹੀ ਨਹੀਂ, ਇਹ ਤਾਂ ਪਹਿਲਾਂ ਤੋਂ ਹੀ ਤੈਅ ਹੈ, ਕਿਉਂਕਿ ਅਸੀਂ ਤਾਂ ਮੰਨਦੇ ਨਹੀਂ, ਬੇਸ਼ੱਕ ਉਹ ਬੱਚਾ ਹੈ, ਸਾਨੂੰ ਤਾਂ ਇਹ ਲੱਗਦਾ ਵੀ ਸ਼ੁਭਦੀਪ ਹੀ ਵਾਪਸ ਆਇਆ। ਕਿਉਂਕਿ ਮੈਂ ਬੜੇ ਕਮੈਂਟ ਪੜ੍ਹਿਆ ਸੀ ਵੀ ਲੋਕ ਲਿਖ ਰਹੇ ਸੀ ਉਹਦੇ ਵਿੱਚ ਬੱਚੇ ਵੀ ਸੁਣਿਆ ਸੀ ਕਦੇ ਮਰਨ ਵਾਲੇ ਵਾਪਸ ਨਹੀਂ ਆਇਆ ਕਰਦੇ, ਪਰੰਤੂ ਇਸ ਵਾਰ ਐਂ ਲੱਗਦਾ ਵੀ ਵਾਪਸ ਆ ਗਿਆ ਹੈ ਨਾ। ਵਾਹਿਗੁਰੂ ਵੀ ਆਪਦੇ ਫੈਸਲੇ 'ਤੇ ਕਈ ਵਾਰੀ ਮੁੜ ਵਿਚਾਰ ਕਰਦਾ।
ਬਾਪੂ ਜੀ ਕਿਵੇਂ?
ਪਰ ਔਰ ਇਹਨਾਂ ਦਰਿੰਦਿਆਂ ਨੂੰ ਮੈਂ ਮੌਜੂਦਾ ਸਰਕਾਰਾਂ ਨੂੰ ਇਹ ਗੱਲ ਜ਼ਰੂਰ ਧਿਆਨ 'ਚ ਲਿਆਉਣੀ ਚਾਹੁੰਦਾ ਵੀ ਤੁਸੀਂ ਇਹੋ ਜਿਹੇ ਕਮਾਊ ਸਾਊ ਪੁੱਤਾਂ ਨੂੰ ਦੁਨੀਆ ਤੋਂ ਇਸ ਤਰੀਕੇ ਨਾਲ ਤੋਰ ਕੇ ਗੁੰਡਿਆਂ ਦੀ ਪੁਸ਼ਤ ਪਨਾਹੀ ਕਰਨੀ ਬੰਦ ਕਰ ਦਿਓ।
ਕਿਉਂਕਿ ਇੱਕ ਇੱਕ ਬ੍ਰਾਂਡਡ ਟੀ-ਸ਼ਰਟਾਂ ਪਾ ਕੇ ਜਦੋਂ ਗੁੰਡੇ ਡੀਐਸਪੀ ਦੀ ਗਾਰਡ ਦੇ ਨਾਲ ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਨੇ, ਕਿਤੇ ਨਾ ਕਿਤੇ ਆਹ ਕਰੋੜਾਂ ਲੋਕਾਂ ਦੇ ਹਿਰਦੇ ਜ਼ਰੂਰ ਵਲੂੰਧਰੇ ਜਾਂਦੇ ਆ।
ਓਕੇ, ਠੀਕ।
ਸਰਕਾਰ ਨੂੰ ਆਪਦੇ ਨਾਗਰਿਕਾਂ ਦੀ ਇਸ ਮੰਗ ਦੇ ਉੱਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਉਹ ਫੈਸਲਾ ਕਰ ਲੈਣ ਕਿ ਉਹਨਾਂ ਨੇ ਰਾਜ ਕਮਾਊ ਪੁੱਤਾਂ ਦੇ ਨਾਲ ਕਰਨਾ ਜਿਹੜੇ ਦੇਸ਼ ਦੇ ਲਈ ਖਜ਼ਾਨੇ 'ਚ ਆਪਣਾ ਯੋਗਦਾਨ ਪਾਉਂਦੇ ਆ, ਜਾਂ ਬਦਮਾਸ਼ ਜਿਹੜੇ ਲੋਕਾਂ ਦੀਆਂ ਜੇਬਾਂ ਕੱਟਦੇ ਆ ਉਹਨਾਂ ਦੀ ਮਦਦ ਕਰਨੀ ਹੈ। ਡਰਾ ਕੇ ਰਾਜ ਕਰਨ ਦੀ ਨੀਤੀ ਨੂੰ ਛੱਡੋ, ਪਿਆਰ ਨਾਲ ਭਾਵੇਂ ਜਾਨ ਲੈ ਲਓ ਸਾਡੀ, ਹਾਜ਼ਰ ਹਾਂ ਅਸੀਂ।
ਠੀਕ ਹੈ, ਓਕੇ।